ਸਤਿਨਾਮ ਬੋਲ ਕੇ। ਮੀਰਾ ਜ਼ਹਿਰ ਪਿਆਲਾ ਪੀ ਗਈ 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 ਸਤਿਨਾਮ ਬੋਲ ਕੇ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ।
ਜੀ ਦੇ ਗੁਣ ਗਾਉਂਦੀਆਂ, ਨਗਰ ਦੀਆਂ ਪਰਿਕਰਮਾ ਕਰਦੀਆਂ, ਪੜਾਵਾਂ ਤੋਂ ਹੁੰਦੀਆਂ ਹੋਈਆਂ ਸਤਿਗੁਰੂ ਸੱਚੇ ਪਾਤਸ਼ਾਹ ਵਾਪਸੀ ਧਰਮਸ਼ਾਲਾ ਵਿੱਚ ਹੋਈ ਹੈ। ਸਤਿਗੁਰੂ ਜੀ ਬਾਣੀ ਪੜ੍ਹਦਿਆਂ ਸੁਣਦਿਆਂ ਸਤਿਗੁਰੂ ਜੀ ਸੇਵਾ ਦੀ ਸੇਵਾ ਕੀਤੀ ਹੈ। ਸੇਵਕਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ ਆਪ ਜੀ ਨੂੰ। ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ, ਆਪ ਜੀ ਬਖਸ਼ਣਾ ਹੋਵੇ ਬਖਸ਼ਣਾ ਰਹਿੰਦੇ ਕਾਰਜ ਆਪ ਜੀ ਨਿਰਵਿਘਨਤਾ ਸਹਿ ਸੰਪੂਰਨਤਾ ਕਰਵਾ ਲੈਣੀ। ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ, ਵੱਧ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀ, ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ। ਸਤਿਗੁਰੂ ਦੁੱਖਾਂ ਕਲੇਸ਼ਾਂ ਵਿਘਨਾਂ ਸੰਕਟਾਂ ਨੂੰ ਨਾਸ਼ ਕਰਨੇ, ਭਜਨ ਬਾਣੀ ਦਾ ਪ੍ਰਕਾਸ਼ ਕਰਨਾ, ਕਿਰਪਾ ਕਰਨੀ, ਭੁੱਲਾਂ ਚੁੱਕਾਂ ਨੂੰ ਬਖਸ਼ਣੀ, ਸੰਗਤਾਂ ਨੂੰ ਛੁੱਟੀਆਂ ਬਖਸ਼ੋ, ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰੇ ਬਖਸ਼ਣੇ। ਸਤਿਗੁਰੂ ਜੀ ਸਹੀ ਪਿਆਰੀ ਮਿਹਰ ਨਾ ਮਿਲਿਆ ਨਾ ਪਿਤਾਵੇ। ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।